Radhe Radhe। ਅੱਜ ਆਪਾਂ ਲਵਾਇਆ ਕਾन्हा ਜੀ ਔਰ ਰਾਧਾ ਰਾਣੀ ਨੂੰ ਛੋਲੇ ਪੂਰੀਆਂ ਦਾ ਪ੍ਰਸ਼ਾਦ। ਦੇਖੋ ਫਰੈਂਡਸ, ਅੱਜ ਆਪਾਂ ਸਿੱਖਾਂਗੇ ਕਿ ਆਰੀ ਨਾਲ ਇਹ ਵਰਕ ਕਿਵੇਂ ਕਰਦੇ ਹੈ। ਇਹ ਨੀਡਲ ਹੈ ਔਰ ਇਹ ਕੱਟਦਾਨਾ ਹੈ ਸਿਲਵਰ ਕਲਰ ਦਾ। ਸਭ ਤੋਂ ਪਹਿਲਾਂ ਨਾ ਆਪਾਂ ਇਵੇਂ ਨੋਟ ਲਗਾ ਲੈਣੀ ਹੈ। ਜ਼ਿਆਦਾਤਰ ਆਪਾਂ ਨੇ ਇਹ ਕੋਸ਼ਿਸ਼ ਕਰਨੀ ਹੈ ਕਿ ਗੋਲਡਨ ਥ੍ਰੈਡ ਲੈਣਾ ਆਪਾਂ ਨੇ, ਔਰ ਇਹ ਕੱਪੜਾ ਟਰਾਂਸਪੇਰੈਂਟ ਮੈਂ ਇਸ ਕਰਕੇ ਲਿੱਤਾ ਤਾਂ ਕਿ ਤੁਹਾਨੂੰ ਨੀਚੋਂ ਧਾਗਾ ਕਿਵੇਂ ਸੂਈ 'ਚ ਪਾਇਆ ਜਾਂਦਾ ਉਹ ਤੁਹਾਨੂੰ ਚੰਗੀ ਤਰ੍ਹਾਂ ਦਿਖ ਸਕੇ। ਉੱਪਰੋਂ ਤਾਂ ਸਾਰੇ ਦੱਸ ਦਿੰਦੇ ਆ ਨਾ ਕਿ ਉੱਪਰੋਂ ਸੂਈ 'ਚ ਧਾਗਾ ਐਵੇਂ ਆਪਾਂ ਬਾਹਰ ਕੱਢਣਾ, ਐਵੇਂ ਆਪਾਂ ਕੱਟ ਦੇਣਾ ਲਗਾਉਣਾ, ਪਰ ਨੀਚੋਂ ਦੇਖੋ ਤੁਹਾਨੂੰ ਕਲੀਅਰ ਦਿਖੇਗਾ ਕਿ ਨੀਚੋਂ ਆਪਾਂ ਧਾਗਾ ਕਿਵੇਂ ਘੁਮਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਨੋਟ ਲਗਾ ਕੇ ਇਹ ਧਾਗਾ ਨੀਚੇ ਤੋਂ ਪਕੜਨਾ ਹੈ ਆਪਾਂ, ਫਿਰ ਸੂਈ ਨਾਲ ਉੱਪਰੋਂ ਕੱਢਣਾ ਫਸਾ ਕੇ, ਉਵੇਂ ਜਿਵੇਂ ਤੁਸੀਂ ਦੇਖ ਰਹੇ ਹੋ ਨਾ, ਐਵੇਂ ਫਸਾ ਕੇ। ਫਿਰ ਇੱਕ ਇੱਕ ਕੱਟ ਦਾਣਾ ਆਪਾਂ ਨੇ ਲੈ ਲੈਣਾ ਔਰ ਇਸ ਧਾਗੇ 'ਚ ਫਸਾਣਾ ਹੈ। ਆਹ ਦੇਖੋ ਜਿਵੇਂ ਮੈਂ ਲਈ, ਇਵੇਂ ਜਿਹੜਾ ਆਪਾਂ ਨੇ ਉੱਪਰ ਧਾਗਾ ਖਿੱਚਿਆ ਹੈ ਨਾ, ਇਹਦੇ 'ਚ ਆਪਾਂ ਨੇ ਫਿੰਗਰ ਦੀ ਹੈਲਪ ਨਾਲ ਇਵੇਂ ਨੀਚੇ ਕਰ ਦੇਣਾ ਔਰ ਫਿਰ ਦੁਬਾਰਾ ਆਪਾਂ ਕੱਪੜੇ 'ਚ ਐਵੇਂ, ਇਹ ਦੇਖੋ ਐਵੇਂ ਘੁਮਾ ਦੇਣਾ ਇਹ 'ਚੋਂ ਔਰ ਸੂਈ ਦੇ ਵਿੱਚ ਫਸਾ ਦੇਣਾ ਹੈ ਧਾਗਾ। ਫਿਰ ਉੱਪਰ ਕੱਢਣਾ, ਫਿਰ ਆਪਾਂ ਕੱਟ ਦਾਣਾ ਲਵਾਂਗੇ। ਜੇ ਤੁਸੀਂ ਇੱਕ ਇੱਕ ਕੱਟ ਦਾਣਾ ਲੈ ਕੇ ਜਾਂ ਪਰਲ ਵੀ ਹੋਣ ਨਾ, ਮੋਤੀ ਵੀ ਹੋਣ, ਇੱਕ ਇੱਕ ਲਗਾਓ ਨਾ ਤਾਂ ਜ਼ਿਆਦਾ ਸਫਾਈ ਆਉਂਦੀ ਹੈ। ਤੁਸੀਂ ਦੋ ਵੀ ਲੈ ਸਕਦੇ ਆ ਨਾ, ਦੋ ਵੀ ਲੈ ਲਓ ਚਾਹੇ। ਉਹਦੇ ਨਾਲ ਉਹਦੇ ਵਾਸਤੇ ਨਾ ਦੂਜੀ ਨੀਡਲ ਲੱਗਦੀ ਹੁੰਦੀ ਹੈ। ਤੁਸੀਂ, ਮੈਂ ਤਾਂ ਇਹੀ ਕਹਾਂਗੀ ਤੁਸੀਂ ਇੱਕ ਇੱਕ ਲਓ, ਇੱਕ ਇੱਕ ਕੱਟ ਦਾਣਾ ਲਓ, ਜਾਂ ਪਰਲ ਤੁਸੀਂ ਲਗਾ ਰਹੇ ਹੋ ਤਾਂ ਉਹ ਵੀ ਇੱਕ ਇੱਕ ਲਓ, ਤਾਂ ਉਹਦੇ ਨਾਲ ਬੈਟਰ ਰਿਜ਼ਲਟ ਆਏਗਾ, ਦੇਖਣ 'ਚ ਵੀ ਵਧੀਆ ਲੱਗੇਗਾ। ਐਵੇਂ ਤੁਸੀਂ ਇੱਕ ਇੱਕ ਕੱਟ ਦਾਣਾ ਆਰੀ 'ਚ, ਇਹਨੂੰ ਨੀਡਲ ਨੂੰ ਨਾ ਆਪਾਂ ਆਰੀ ਕਹਿੰਦੇ ਹਾਂ, ਐਵੇਂ ਆਪਾਂ ਇੱਕ ਇੱਕ ਕੱਟ ਦਾਣਾ ਪਾਉਣਾ ਹੈ, ਫਿੰਗਰ ਦੀ ਹੈਲਪ ਨਾਲ ਨੀਚੇ ਕਰ ਦੇਣਾ, ਉਹ ਧਾਗੇ 'ਚ ਫਸਾ ਦੇਣਾ, ਫਿਰ ਐਵੇਂ ਉੱਪਰ ਕੱਢ ਲੈਣਾ। ਨੀਚੋਂ ਤੁਹਾਨੂੰ ਦਿਖ ਰਿਹਾ ਕਿ ਕਿਵੇਂ ਆਪਾਂ ਨੇ ਘੁਮਾਉਣਾ ਹੈ ਧਾਗਾ, ਐਵੇਂ ਨੀਚੇ ਕਰਕੇ। ਇਹ ਦੇਖੋ ਹੁਣ ਤੁਸੀਂ ਕਿਵੇਂ ਘੁਮਾਉਂਦੀ ਆ ਨੀਚੋਂ, ਇਹ ਐਵੇਂ ਘੁਮਾ ਦੇਣਾ, ਉਹਦੇ ਵਿੱਚ ਫਸਾ ਦੇਣਾ ਤਾਂ ਫਿਰ ਕੱਢ ਲੈਣਾ। ਐਵੇਂ ਕਰਕੇ ਹੀ ਆਪਾਂ ਨੇ ਕੋਈ ਵੀ ਵਰਕ ਤੁਸੀਂ ਕਰਨਾ ਹੈ ਨਾ ਤਾਂ ਐਵੇਂ ਹੀ ਕਰਨਾ ਹੈ। ਜੇ ਤੁਸੀਂ ਸਿੱਖਣਾ ਚਾਹ ਰਹੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਐਵੇਂ ਇੱਕ ਲਾਈਨ ਬਣਾਉਣੀ ਸਿੱਖੋ, ਚਾਹੇ ਪਰਲ ਲੈ ਲਓ, ਚਾਹੇ ਦਾਣਾ ਲੈ ਲਓ, ਕੁਛ ਵੀ ਲੈ ਲਓ। ਪਹਿਲਾਂ ਤੁਸੀਂ ਸਿੱਧੀ ਲਾਈਨ ਇੱਕ ਡਰੋ ਕਰ ਲਓ, ਫਿਰ ਉਹਦੇ ਉੱਤੇ ਤੁਸੀਂ ਐਵੇਂ ਲਗਾਉਣੀ ਸਿੱਖੋ ਪਹਿਲਾਂ, ਫਿਰ ਹੌਲੀ ਹੌਲੀ ਉਸ 'ਚ ਤੁਹਾਡੀ ਸਪੀਡ ਬਣੇਗੀ, ਫਿਰ ਤੁਸੀਂ ਕਿਸੇ ਤਰ੍ਹਾਂ ਦਾ ਵੀ ਫੁੱਲ ਜਲਦੀ ਤੋਂ ਜਲਦੀ ਬਣਾ ਸਕਦੇ ਹੋ।
ਐਵੇਂ ਦੇਖੋ, ਆਪਾਂ ਐਵੇਂ ਸਾਰੀ ਲਾਈਨ ਇਹ ਕੰਪਲੀਟ ਕਰ ਲੈਣੀ ਹੈ। ਐਕਚੁਅਲੀ ਇਹ ਕਿਸੇ ਦਾ ਸੂਟ ਆਇਆ ਹੋਇਆ ਸੀ, ਇਹ ਪਲਾਜੋ ਹੈ, ਨੀਚੇ ਵਰਕ ਕਰਨਾ ਇਹਦੇ ਤੇ, ਵਰਕ ਅਜੇ ਕਾਫੀ ਹੋਏਗਾ, ਪਰ ਮੈਂ ਚਲੋ ਸੋਚਿਆ ਮੈਂ ਤੁਹਾਨੂੰ ਥੋੜ੍ਹਾ ਦੱਸਦੀ ਹਾਂ ਕਿਵੇਂ ਕੱਟ ਦਾਣਾ ਲਗਾਉਂਦੇ ਹੁੰਦੇ ਨੇ। ਐਵੇਂ ਕਰਕੇ ਹਰ ਵਾਰ ਆਪਾਂ ਨੇ ਐਵੇਂ ਹੀ ਕਰਨਾ। ਜਦੋਂ ਤੁਸੀਂ ਸਿੱਖ ਜਾਂਦੇ ਹੋ ਨਾ, ਫਿਰ ਸਪੀਡ ਤੇਜ਼ ਹੋ ਜਾਂਦੀ ਹੈ। ਸ਼ੁਰੂ ਸ਼ੁਰੂ 'ਚ ਪਰੇਸ਼ਾਨੀ ਜ਼ਰੂਰ ਹੁੰਦੀ ਹੈ, ਫਿਰ ਹੌਲੀ ਹੌਲੀ ਠੀਕ ਹੋ ਜਾਂਦਾ ਸਾਰਾ ਕੁਛ। ਆਹ ਦੇਖੋ, ਇਹ ਵਾਲੀ ਨੀਡਲ ਹੁੰਦੀ ਹੈ। ਜੇ ਤੁਸੀਂ ਜ਼ਿਆਦਾ ਮੋਤੀ ਪਾ ਕੇ ਕੱਟ ਦਾਣਾ ਕੁਛ ਵੀ ਹੈ ਜ਼ਿਆਦਾ ਪਾ ਕੇ ਕਰਨਾ ਤਾਂ ਇਸ 'ਚ ਇਹ ਵਾਲੀ ਆਰੀ 'ਚ ਤੁਸੀਂ ਕਰ ਸਕਦੇ ਹੋ। ਐਵੇਂ ਕਰਕੇ ਤੁਸੀਂ ਕਾਫੀ ਸਾਰੇ ਪਾ ਸਕਦੇ ਹੋ ਇਹਦੇ 'ਚ, ਐਵੇਂ ਕਰਕੇ ਭਰ ਲਓ ਤੁਸੀਂ। ਪਰ ਇਸ 'ਚ ਟਾਈਮ ਲੱਗਦਾ। ਜੇ ਤੁਸੀਂ ਸਟਾਰਟਿੰਗ ਹੈ ਨਾ ਤੁਹਾਡੀ ਸਿੱਖਣ ਦੀ, ਇਹ ਤੁਸੀਂ ਮੈਂ ਰੈਕਮੈਂਡ ਕਰਾਂਗੀ ਕਿ ਬਾਅਦ 'ਚ ਟਰਾਈ ਕਰਿਓ, ਪਰ ਮੈਂ ਵੈਸੇ ਦੱਸ ਰਹੀ ਹਾਂ, ਜਦੋਂ ਤੁਸੀਂ ਸਿੱਖ ਜਾਓਗੇ ਨਾ, ਤੁਸੀਂ ਇਹਦੇ ਨਾਲ ਥੋੜ੍ਹਾ ਜਲਦੀ ਵਰਕ ਕਰ ਸਕਦੇ ਹੋ। ਇੱਕ ਇੱਕ ਕੱਟ ਦਾਣਾ ਪਾਉਣ ਨਾਲੋਂ ਨਾ ਕਾਫੀ ਸਾਰੇ ਕੱਟ ਦਾਣੇ ਇਹ 'ਚ ਫਿਲ ਕਰ ਲਓ ਔਰ ਫਟਾਫਟ ਡਿਜ਼ਾਈਨ ਬਣ। ਪਰ ਸਭ ਤੋਂ ਪਹਿਲਾਂ ਤੁਹਾਨੂੰ ਇਹ ਆਰੀ ਜੋ ਮੈਂ ਯੂਜ਼ ਕਰ ਰਹੀ ਹਾਂ ਨਾ, ਜੇ ਤੁਸੀਂ ਇਹਦੇ ਨਾਲ ਸਿੱਖਣਾ ਸ਼ੁਰੂ ਕਰੋਗੇ ਨਾ, ਤੁਸੀਂ ਜਲਦੀ ਸਿੱਖ ਜਾਓਗੇ। ਔਰ ਇਹ ਥੋੜ੍ਹੀ ਬਾਰੀਕ ਘੱਟ ਹੁੰਦੀ ਹੈ ਨਾਲੇ, ਜੇ ਆਪਾਂ ਧਾਗੇ ਦੀ ਵੀ ਲਾਈਨ ਕੋਈ ਬਣਾਉਣੀ ਹੈ ਨਾ, ਸਿੰਪਲ ਕਲਰਫੁਲ ਕੋਈ ਵੀ ਧਾਗੇ ਦੀ, ਤਾਂ ਆਪਾਂ ਇਸੇ ਨਾਲ ਹੀ ਬਣਾਉਂਦੇ ਹੁੰਦੇ ਹਾਂ। ਦੂਜੀ ਜਿਹੜੀ ਮੈਂ ਹੁਣ ਤੁਹਾਨੂੰ ਨੀਡਲ ਹੁਣ ਦਿਖਾ ਕੇ ਹਟੀ ਹਾਂ ਨਾ, ਉਹਦੇ ਨਾਲ ਆਪਾਂ ਪਰਲ ਕੱਟਦਾਨਾ, ਸੀਪੀਆਂ ਵਗੈਰਾ ਉਹ ਲਗਾ ਲੈਂਦੇ ਹਾਂ ਆਪਾਂ, ਕਿਉਂਕਿ ਉਹ ਥੋੜ੍ਹੀ ਬਾਰੀਕ ਹੁੰਦੀ ਹੈ ਨਾ, ਇਸ ਕਰਕੇ ਸਾਰੇ ਪਰਲ ਆ ਜਾਂਦੇ ਨੇ, ਆਪਾਂ ਇਕੱਠੇ ਹੀ ਬੜੇ ਆਰਾਮ ਨਾਲ ਲਗਾ ਸਕਦੇ ਨੇ। ਆਹ ਦੇਖੋ, ਐਵੇਂ ਕਰਕੇ ਇਹ ਲਾਈਨ ਬਣ ਜਾਏਗੀ। ਆਹ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹਾਂ। ਵੈਸੇ ਤਾਂ ਆਪਾਂ ਸੂਈ ਨਾਲ ਵੀ ਲਗਾ ਸਕਦੇ ਹਾਂ, ਪਰ ਆਰੀ ਨਾਲ ਬਹੁਤ ਜ਼ਿਆਦਾ ਸਫਾਈ ਆਉਂਦੀ ਹੁੰਦੀ ਹੈ ਔਰ ਟਾਈਮ ਵੀ ਘੱਟ ਲੱਗਦਾ ਹੈ। ਜੇਕਰ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗੀ ਤਾਂ ਲਾਈਕ ਜ਼ਰੂਰ।